ਬਈ ਮੁੰਨਾ ਮੈਂ ਨੰਨ ਕੱਢ ਰਿਹਾ ਪਬਲਿਕ ਨਾ ਡਿਆ ਹਿੰਦੂ ਕੋਈ ਜਾਲ ਨਹੀਂ ਬੱਚਾ ਨਾਲ ਲਗਾ ਜਿੱਕਰ ਦੇ ਵਿਧੀ ਪੁਲਿਸ ਚਲਣ ਗਿਆ ਇੱਕ ਸਾਈਲੇ ਬੱਚਾ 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 ਮੈਂ ਬੀਤੀਆ ਬੱਚਾ ਫੜਿਆ ਤੂੰ ਬੱਚਾ ਫੜ ਬੱਚਾ ਨਾਲ ਜੇ ਤੂੰ ਬੱਚਾ ਫੜ ਬੱਚਾ ਨਾ ਬੱਚਾ ਫੜ ਬੱਚਾ ਫੜ ਯਾਰ ਤੂੰ ਬੱਚਾ ਫੜ ਬੱਚਾ ਨਾ ਨਾ ਕੀ ਕਰੀ ਜਾਂਦੇ ਪਿਓ ਵਰਦੀ ਦਾ ਸੁੱਕਣ ਦਾ ਵਰਦੀ ਦਾ ਸੁੱਕਣ ਦਾ ਕੋਈ ਮਰਗਾ ਸਰੋ ਸਾਰੋ ਸਾਰੋ ਰਾਜ ਜੀ ਮੇਰੇ ਕੋਲ ਭਾਈ ਇਹ ਬੱਚਾ ਨਾਲ ਲਗਾ ਦੇ ਮੈਂ ਕੱਢ ਕਰਾਂ ਉਹ ਜੀ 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 ਲਿਆ ਜਲੇ ਬੰਗਾਲ ਨਹੀਂ ਸਮਲ ਕੋਈ ਕਰਨੀ ਕੱਲ ਬੱਜਾ ਫਾੜੀ ਅਰਦੂ ਨੇ ਪੀਤੀ ਛੱਡ ਦੇ ਕੀ ਕਰਨਾ ਕਰਨਿਆ ਯਾਰ ਤੂੰ ਨਹੀਂ ਛੱਡ ਬੱਜਾ ਫਾੜੀ ਅਰਦੂ ਇਹ ਇਹ ਨਾ ਫਾਈਲ ਕੋ ਬੱਚਾ ਵਰਗਾ ਲਿਆ ਕੇ ਜਾ ਕੋਈ ਕਰਦਾ ਯਾਰ ਕੋਈ ਕਰਨੀ ਡਰਿੰਕ ਬਹੁਤ ਕੀਤੀ ਬੰਦੇ ਨੇ ਕੋਈ ਨਹੀਂ ਕੋਈ ਮੇਰਾ ਨਾਮ ਹੈ ਵਿੱਕੀ ਤੇ ਮੈਂ ਪਿੰਕੀ ਬੂਡਾ ਹਾਊਸ ਦੀ ਦੁਕਾਨ ਤੇ ਹੈਗਾ ਤੇ ਕੱਲ ਇੱਕ ਲੜਕਾ ਆਪਣੇ ਬੇਟੇ ਦੇ ਨਾਲ ਸਾਡੀ ਦੁਕਾਨ ਤੇ ਚੱਪਲ ਲੈਣ ਆਇਆ ਸੀ ਤੇ ਬਸ ਉਹਨੇ ਚੱਪਲ ਲੈਣ ਦੇ ਲੜਕਾ ਆਇਆ ਉਹਦਾ ਛੋਟਾ ਬੇਟਾ ਹੈਗਾ ਸੀ ਤੇ ਨਾਲ ਆ ਪਗੇ ਸੀ ਉਹਨਾਂ ਨੇ ਇੰਨੀ ਕਿ ਡਰੰਕ ਕੀਤੀ ਹੋਈ ਸੀ ਬਸ ਉਹਨਾਂ ਨੂੰ ਡਰੰਕ ਦੇ ਵਿੱਚ ਕੁਝ ਨਹੀਂ ਪਤਾ ਲੱਗਾ ਕਿ ਤਰ੍ਹਾਂ ਕਿ ਤਰ੍ਹਾਂ ਸਾਰਿਆਂ ਨਾਲ ਬੋਲਣਾ ਤੇ ਲੇਡੀਜ਼ ਬੈਠੇ ਹੋਏ ਸੀ ਪਹਿਲੇ ਉਹਨੇ ਗਾਲਾਂ ਕੱਢੀਆਂ ਉਹਨੂੰ ਇਹੀ ਦੁਕਾਨ ਤੋਂ ਬਾਹਰ ਕਿਹਾ ਵੀਰੇ ਬਾਹਰ ਆ ਜਾ ਬਸ ਉਹ ਬਾਹਰ ਆ ਕੇ ਇੱਕ ਦੂਜੇ ਨੂੰ ਧੱਕੇ ਮਾਰਨ ਲੱਗ ਪਿਆ ਤੇ ਇੰਨੀ دیر ਚ ਪੁਲਿਸ ਹੋਣੀ ਆ ਗਏ ਉਹ ਪੁਲਿਸ ਉਹਨਾਂ ਕਰਮਚਾਰੀਆਂ ਨੂੰ ਵੀ ਹੱਥੀ ਪਾ ਗਿਆ ਫਿਰ ਬਸ ਉਹਨਾਂ ਨੂੰ ਇੱਥੇ ਮਜੀਠਾ ਰੋਡ ਥਾਣੇ ਚੌਂਕੀ ਲੈ ਆਏ ਆ ਉਹਨੇ ਬੜਾ ਅਲਕੋਹਲ ਕੀਤਾ ਹੈ ਕਿ ਇਹਨੂੰ ਕੋਈ ਨਹੀਂ ਸਮਝਣ ਦੇ ਆਏ ਕੌਣ ਪੁਲਿਸ ਵਾਲਾ ਹੈ ਕੌਣ ਬੰਦਾ ਹੈ ਕੌਣ ਮਜ਼ਦੂਰ ਹੈ ਬਸ ਸਾਰਿਆਂ ਨੂੰ ਹੱਤੀ ਪਈ ਜਾਂਦੇ ਆ ਜੋ ਬਸ ਇੰਨੀ ਗੱਲ ਦਾ ਅੱਛਾ ਇਹਦਾ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਉਹ ਉਹ ਉਹਦੀ ਸੱਚਾਈ ਕੀ ਹੈ ਵੀ ਉਹ ਜਦੋਂ ਉਹ ਵੀਡੀਓ ਉਹ ਵੀਡੀਓ ਉਦੋਂ ਵਾਇਰਲ ਹੋਈ ਹੈ ਜਦੋਂ ਪੁਲਿਸ ਵਾਲੇ ਉਹਨੂੰ ਲੈ ਕੇ ਜਾਂਦੇ ਪਏ ਸੀ ਨਾ ਤੇ ਇੰਨੇ ਪੁਲਿਸ ਵਾਲਿਆਂ ਉੱਤੇ ਹੱਥ ਚੁੱਕਿਆ ਸੀ ਉਦੋਂ ਪਹਿਲਾਂ ਚੁੱਕ ਚੁੱਕਿਆ ਸੀ ਉਹ ਤੋਂ ਪਹਿਲੇ ਹੱਥ ਚੁੱਕ ਚੁੱਕਿਆ ਉਹ ਵੀਡੀਓ ਹਾਫ ਹੈਗੀ ਹੈ ਉਹ ਵੀਡੀਓ ਹੋ ਗਈ ਬਿਲਕੁਲ ਹਾਫ ਜਿਹੜੀ ਪਹਿਲੀ ਵੀਡੀਓ ਸੀਗੀ ਉਹ ਜਿਹੜੀ ਪਹਿਲੇ ਜਿਹੜੀ ਪਹਿਲੀ ਵੀਡੀਓ ਹੈ ਨਾ ਉਹ ਕਿਸੇ ਨੇ ਵੀਡੀਓ ਨਹੀਂ ਬਣਾਈ ਬਸ ਉਹਨੂੰ ਜਾਂਦੇ ਜਾਂਦੇ ਤੇ ਬੱਚੇ ਰੋਂਨ ਦੀ ਵੀਡੀਓ ਹੋ ਗਈ ਆ ਪਹਿਲੇ ਉਹਨੇ ਸਾਡੇ ਦੇ ਹੱਥ ਚੁੱਕਿਆ ਅੰਕਲ ਦੇ ਮੁੰਡਿਆਂ ਦੇ ਉੱਤੇ ਹੱਥ ਚੁੱਕਿਆ ਜਦੋਂ ਪੁਲਿਸ ਵਾਲਿਆਂ ਨੇ ਉਹਨੂੰ ਰੋਕਿਆ ਨਾ ਫਿਰ ਉਹਨੇ ਪੁਲਿਸ ਵਾਲਿਆਂ ਉੱਤੇ ਹੱਥ ਚੁੱਕਿਆ ਮਤਲਬ ਫਰਗੜ ਉਹ ਵਾਲੀ ਹੈ ਜਿਹੜੀ ਉਹ ਪਹਿਲੀ ਵੀਡੀਓ ਵਾਲੀ ਹੈ ਪਹਿਲੀ ਵੀਡੀਓ ਵਾਇਰਲ ਨਹੀਂ ਨਾ ਹੋਈ ਕਹਿੰਦਾ ਮਤਲਬ ਵੀ ਵੀਡੀਓ ਉਹਦੋਂ ਬਣੀ ਆ ਜਦੋਂ ਬੱਚਾ ਰੋ ਰਿਹਾ ਸੀ ਉਹਨੂੰ ਲੈ ਕੇ ਜਾਂਦੇ ਪਏ ਪੁਲਿਸ ਵਾਲੇ ਭਾਈ ਕਹਿੰਦੇ ਵੀ ਦੂਸਰੀ ਵੀਡੀਓ ਵੀ ਕਢਵਾ ਕੇ ਪਾਵਾਂਗੇ ਹੁਣ ਐ ਹੀ ਕਰਨਗੇ ਜੋ ਕਰਨਗੇ ਜੋ ਹੋਗਾ ਐ ਹੀ ਹੋਗਾ ਮਰ ਨਹੀਂ ਸੱਚਾਈ ਕੀ ਉਹਨੇ ਤੁਹਾਡੀ ਤੁਹਾਡੇ ਮਨ ਹਾਂਜੀ ਹਾਂਜੀ ਇਹ ਪੁਲਿਸ ਚੌਂਕੀ ਵਾਲਿਆਂ ਨੇ ਟੈਸਟ ਵੀ ਕਰਵਾਇਆ ਉਹਦਾ ਪ੍ਰੋਪਰ ਅਲਕੋਹਲ ਹੀ ਬਾਕੀ ਉਹਨੂੰ ਪਤਾ ਹੀ ਆ ਸਾਰਿਆਂ ਨੂੰ ਪਹਿਲੇ ਫਾਦਰ ਸਾਹਿਬ ਨੂੰ ਨਸ਼ੇ ਚ ਹੈਗਾ ਇਹ ਬੰਦਾ ਹਾਂਜੀ ਹਾਂਜੀ ਪ੍ਰੋਪਰ ਨਸ਼ੇ ਚ ਹੀ ਭਾਜੀ ਪਹਿਲੇ ਉਹਨੇ ਗਾਲ ਮੰਦਾ ਘਟਾ ਲਗਾਇਆ ਹਾਂਜੀ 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 ਗਾਲਾਂ ਗੱਡੀਆਂ ਭਾਜੀ ਉਹਨੂੰ ਦੁਕਾਨ ਤੋਂ ਬਾਹਰ ਰੱਖਿਆ ਕੀ ਗਾਲਾਂ ਨਾ ਕੱਢ ਅੰਦਰ ਲੀਡੀਜ਼ ਬੈਠੇ ਹੋਏ ਆ ਤੇ ਬਸ ਫਿਰ ਹਾਂਜੀ ਹਾਂਜੀ ਆਪਣੇ ਬੇਟੇ ਦੀ ਚੱਪਲ ਲੈਣ ਆਇਆ ਹੁਣ ਉਸ ਬੰਦੇ ਨੂੰ ਛੱਡ ਦਿੱਤਾ ਗਿਆ ਜਾਂ ਕੋਈ ਕਾਰਵਾਈ ਹੋਏ ਇਹ ਜੀ ਭਾਜੀ ਸਾਨੂੰ ਕੁਝ ਨਹੀਂ ਪਤਾ ਅਸੀਂ ਤੇ ਅਸੀਂ ਤੇ ਉਹਨੂੰ ਕੁਝ ਕਿਹਾ ਵੀ ਨਹੀਂ ਬਸ ਜਿਹੜੇ ਪੁਲਿਸ ਉੱਤੇ ਹੱਥ ਚੁੱਕਿਆ ਨਾ ਫੇਰ ਪੁਲਿਸ ਹੁਣੇ ਉਹਨੂੰ ਇੱਥੇ ਚੌਂਕੀ ਲਿਆਇਆ ਹੋਇਆ ਤੁਸੀਂ ਕੀ ਚਾਹੁੰਦੇ ਜੀ ਹੁਣ ਅਸੀਂ ਕੁਝ ਨਹੀਂ ਕਰਾਂਗੇ ਸਾਡਾ ਕੋਈ ਵੈਰ ਨਹੀਂ ਕਿਸੇ ਨਾਲ ਸਾਡਾ ਗਾਹਕ ਸੀਗਾ ਸਾਡਾ ਗਾਹਕ ਹੈ ਕੋਈ ਗੱਲ ਨਹੀਂ ਹੈ ਤੁਹਾਨੂੰ ਗੱਲ ਹੀ ਨਹੀਂ ਹੈ ਆਪ ਦਾ ਮਸਲਾ ਇਹ ਹੈ ਕਿ ਕੱਲ ਸ਼ਾਮੀ ਸਾਡਾ ਕਾਲਾ ਮਾਲਾ ਚੌਂਕ ਤੇ ਨਾਕਾ ਲੱਗਾ ਹੋਇਆ ਸੀ ਤੇ ਕਾਲਾ ਮਾਲਾ ਚੌਂਕ ਦੇ ਵਿੱਚ ਹੀ ਇੱਕ ਪਿੰਕੀ ਸ਼ੂ ਹਾਊਸ ਹੈਗੀ ਹੈ ਸ਼ੂਜ਼ ਦੀ ਦੁਕਾਨ ਉੱਥੋਂ ਇਹ ਜਿਹੜਾ ਵਿਕਾਸ ਸਿੰਘ ਜਿਹੜਾ ਉਹ ਮੱਛੀ ਵਿੱਚ ਰੱਖਿਆ ਹੋਇਆ ਸੀ ਉਹਨੇ ਬੇਟੀ ਦੇ ਨਾਲ ਆਇਆ ਸੀ ਤੇ ਬੇਟੀ ਨੂੰ ਚੱਪਲ ਲੈ ਕੇ ਦੇਣ ਲੱਗਾ ਸੀ ਚੱਪਲ ਲੈਣ ਤੋਂ ਹੀ ਪੈਸਿਆਂ ਤੋਂ ਉਹਦਾ ਦੁਕਾਨਦਾਰ ਨੇ 60-65 ਸਾਲ ਦੇ ਇਸ ਨੇ ਉਹਨਾਂ ਦੇ ਨਾਲ ਟਕਰਾਅ ਹੋ ਗਿਆ ਮਿਸਟਰ ਮਰਵਾਹਾ ਨਾਲ ਦਿਨੋਦ ਮਰਵਾਹਾ ਨਾਲ ਉਹਨਾਂ ਨੂੰ ਉਹਨੇ ਥੱਪੜ ਤੋਂ ਪੜਮਾਰਨ ਲੱਗ ਪਿਆ ਤੇ ਉਹਨੂੰ ਜਦੋਂ ਰੋਕਿਆ ਤੇ ਉਹ ਬਾਹਰੋਂ ਪੁਲਿਸ ਲੱਗੀ ਸੀ ਜਦ ਰੌਲਾ ਪਿਆ ਸਾਡੀ ਪੁਲਿਸ ਕਰਮਚਾਰੀ ਜਿਹੜੇ ਵੀ ਨਾਕੇ ਤੇ ਉੱਥੇ ਪੁੱਜ ਗਏ ਮੌਕੇ ਦੇ ਉਹ ਪੁਲਿਸ ਵਾਲਿਆਂ ਨਾਲ ਵੀ ਨਸ਼ੇ ਦੇ ਵਿੱਚ ਹੱਥੋਂ ਪਾਈ ਹੁੰਦਾ ਸੀ ਫਿਰ ਉਹਨੂੰ ਲੈ ਕੇ ਲਿਆ ਕੇ ਤੇ ਉਹਦਾ ਮੈਡੀਕਲ ਕਰਵਾਇਆ ਕਿ ਤੇ ਡਾਕਟਰ ਸਾਹਿਬ ਨੇ ਵੀ ਉਹਦਾ ਜ਼ਿਆਦਾ ਨਸ਼ਾ ਹੋਣ ਦਾ ਲਿਖਿਆ ਹੈ ਤੇ ਉਹਦੀ 128 170 ਬੀ ਐਨ ਐਸ ਦੇ ਵਿੱਚ ਕਾਰਵਾਈ ਕਰਤੀ ਪਰ ਸਰ ਕਿਤੇ ਨਾ ਕਿਤੇ ਜਿਹੜਾ ਸਵਾਲ ਹੋਟ ਰਿਹਾਗਾ ਉਹ ਡ੍ਰੈਗਰ ਮਲਾਜਮਾਂ ਤੇ ਵੀ ਬੱਚਾ ਜਿਹੜਾ ਰੋ ਰਿਹਾਗਾ ਉਹ ਖਿੱਚ ਕੇ ਲੈ ਕੇ ਜਾ ਰਹੇ ਪਰ ਬੱਚੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਨਹੀਂ ਬੱਚੇ ਨੂੰ ਉਹਨਾਂ ਨੇ ਚੁੱਕਿਆ ਬੱਚਾ ਅਸੀਂ ਲਿਆ ਕੇ ਉਹਦੀ ਮਾਂ ਦੇ ਹੈਂਡਓਵਰ ਕੀਤਾ ਬੋ ਹੁਣ ਉਸ ਤੇ ਕੋਈ ਕਾਰਵਾਈ ਕੀਤੀ ਗਈ ਆ ਆ ਕੀਤੀ ਗਈ ਮੈਂ ਦੱਸ ਦਿੱਤਾ ਤਾਂ ਉਹਦੇ ਉੱਤੇ ਇੱਕ ਕਲੋਨੀ ਕਾਰਵਾਈ ਕੀਤੀ ਤੇ ਜਿਨ੍ਹਾਂ ਨੇ ਸਰ ਕੁੱਟਮਾਰ ਹੋਈ ਸੀ ਉਹ ਦੁਕਾਨ ਵਾਲਿਆਂ ਨਾਲ ਉਹਨਾਂ ਨੇ ਕੋਈ ਇੱਥੇ ਦਰਖਾਸਤ ਹੈ ਹਾਂਜੀ ਉਹਨਾਂ ਨੇ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ ਉਹਨਾਂ ਦੀ ਐਪਲੀਕੇਸ਼ਨ ਦੇ ਉੱਤੇ ਕਾਰਵਾਈ ਕੀਤੀ ਗਈ ਅੱਛਾ ਉਹਨਾਂ ਨੇ ਐਪਲੀਕੇਸ਼ਨ ਤਾਂ ਦਿੱਤੀ ਹੈ ਹਾਂਜੀ